ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਸਿਹਤ ਸੰਭਾਲ ਲਈ ਕੁਝ ਜ਼ਰੂਰੀ ਗੱਲਾਂ। ਨੰਬਰ 1, ਗੋਲਗੱਪੇ ਖਾਣ ਨਾਲ ਮੂੰਹ ਦੇ ਛਾਲਿਆਂ ਤੋਂ ਆਰਾਮ ਮਿਲਦਾ ਹੈ। ਨੰਬਰ 2, ਬਾਸੀ ਰੋਟੀ ਖਾਣ ਨਾਲ ਸਾਡਾ ਸ਼ੂਗਰ ਲੈਵਲ ਅਤੇ ਸਾਡਾ ਵਜ਼ਨ ਘੱਟ ਕਰਨ ਵਿੱਚ ਮਦਦ ਮਿਲਦੀ ਹੈ। ਨੰਬਰ 3, ਜ਼ਿਆਦਾ ਲਾਲ ਮਿਰਚ ਖਾਣ ਨਾਲ ਬਵਾਸੀਰ ਦੀ ਬਿਮਾਰੀ ਹੋਣ ਦਾ ਖਤਰਾ ਹੁੰਦਾ ਹੈ। ਨੰਬਰ 4, ਸਾਨੂੰ ਕਦੇ ਵੀ ਖੜ੍ਹੇ ਹੋ ਕੇ ਪਾਣੀ ਨਹੀਂ ਪੀਣਾ ਚਾਹੀਦਾ। ਖੜ੍ਹੇ ਹੋ ਕੇ ਪਾਣੀ ਪੀਣ ਨਾਲ ਸਾਨੂੰ ਗੋਡਿਆਂ ਨਾਲ ਜੁੜੀਆਂ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ 5, ਕਰੇਲੇ ਦੀ ਸਬਜ਼ੀ ਖਾਣ ਜਾਂ ਕਰੇਲੇ ਦਾ ਜੂਸ ਪੀਣ ਨਾਲ ਸ਼ੂਗਰ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ 6, ਕਾਲੇ ਛੋਲਿਆਂ ਦਾ ਜ਼ਿਆਦਾ ਇਸਤੇਮਾਲ ਕਰਨ ਨਾਲ ਪੱਥਰੀ ਦੀ ਸਮੱਸਿਆ ਦਾ ਖਤਰਾ ਰਹਿੰਦਾ ਹੈ। ਨੰਬਰ 7, ਬਲੈਕ ਕੌਫੀ ਸਾਨੂੰ ਵਜ਼ਨ ਘੱਟ ਅਤੇ ਸਟ੍ਰੈਸ ਘੱਟ ਕਰਨ ਵਿੱਚ ਮਦਦ ਕਰਦੀ ਹੈ। ਨੰਬਰ 8, ਲੌਕੀ ਦਾ ਜੂਸ ਸਾਡੇ ਸਰੀਰ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਇਹ ਸਾਡਾ ਭਾਰ ਘੱਟ ਕਰਨ ਅਤੇ ਸਰੀਰ ਨੂੰ ਠੰਡਕ ਦਿੰਦਾ ਹੈ। ਨੰਬਰ 9, ਸਿਰ ਉੱਪਰ ਹਰੀ ਪੱਤੀਆਂ ਵਾਲੀ ਮਹਿੰਦੀ ਲਗਾਉਣ ਨਾਲ ਸਿਰ ਨੂੰ ਠੰਡਕ ਮਿਲਦੀ ਹੈ ਅਤੇ ਵਾਲਾਂ ਨੂੰ ਸ਼ਾਈਨ ਆਉਂਦੀ ਹੈ। ਨੰਬਰ 10, ਆਲੂਆਂ ਨੂੰ ਭੁੰਨ ਕੇ ਖਾਣ ਨਾਲ ਸਾਡੇ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ 11, ਆਲੂ ਬੁਖਾਰਾ ਖਾਣ ਨਾਲ ਸਾਡੇ ਲੀਵਰ ਵਿੱਚ ਪਈ ਗਰਮੀ ਠੀਕ ਹੋ ਜਾਂਦੀ ਹੈ। ਨੰਬਰ 12, ਹਲਦੀ ਨੂੰ ਦੁੱਧ ਵਿੱਚ ਪਾ ਕੇ ਪੀਣ ਨਾਲ ਤੁਹਾਡੇ ਸਰੀਰ ਉੱਤੇ ਲੱਗੀਆਂ ਸੱਟਾਂ ਜਲਦੀ ਠੀਕ ਹੋ ਜਾਂਦੀਆਂ ਹਨ। ਨੰਬਰ 13, ਰੋਜ਼ਾਨਾ ਸੰਤਰਾ ਖਾਣ ਜਾਂ ਸੰਤਰੇ ਦਾ ਜੂਸ ਪੀਣ ਨਾਲ ਸਾਡਾ ਰੰਗ ਗੋਰਾ ਤੇ ਚਮਕਦਾਰ ਹੁੰਦਾ ਹੈ। ਨੰਬਰ 14, ਜ਼ਿਆਦਾ ਖੱਟੇ ਮਿੱਠੇ ਅਚਾਰ ਖਾਣ ਨਾਲ ਸਾਨੂੰ ਗਲੇ ਦੀਆਂ ਬਿਮਾਰੀਆਂ ਹੋ ਸਕਦੀਆਂ ਹਨ। ਨੰਬਰ 15, ਤੁਲਸੀ ਦੇ ਪੱਤੇ ਚਬਾਉਣ ਜਾਂ ਚਾਹ 'ਚ ਉਬਾਲ ਕੇ ਪੀਣ ਨਾਲ ਖੰਘ ਜ਼ੁਕਾਮ ਦੀ ਸਮੱਸਿਆ ਦੂਰ ਰਹਿੰਦੀ ਹੈ। ਨੰਬਰ 16, ਖਾਣੇ ਨੂੰ ਵਾਰ-ਵਾਰ ਗਰਮ ਕਰਕੇ ਖਾਣਾ ਨਹੀਂ ਚਾਹੀਦਾ, ਇਹ ਸਾਡੀ ਸਿਹਤ ਨੂੰ ਖਰਾਬ ਕਰਦਾ ਹੈ। ਨੰਬਰ 17, ਆਂਵਲਾ, ਸ਼ਿਕਾਕਾਈ ਅਤੇ ਰੀਠਾ, ਇਸ ਨੂੰ ਮਿਲਾ ਕੇ ਉਬਾਲ ਲਓ। ਇਸ ਦੇ ਪਾਣੀ ਨਾਲ ਵਾਲ ਧੋਣ ਨਾਲ ਵਾਲ ਸੁੰਦਰ ਤੇ ਲੰਮੇ ਬਣਦੇ ਹਨ। ਨੰਬਰ 18, ਸਾਨੂੰ ਜ਼ਿਆਦਾ ਚਾਹ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਚਾਹ ਪੀਣ ਨਾਲ ਕੈਂਸਰ ਦੀ ਬਿਮਾਰੀ ਦਾ ਖਤਰਾ ਹੁੰਦਾ ਹੈ। ਨੰਬਰ 19, ਰਾਤ ਨੂੰ ਸੌਣ ਤੋਂ ਪਹਿਲਾਂ ਗਰਮ ਦੁੱਧ ਪੀਣ ਨਾਲ ਸਾਨੂੰ ਵਧੀਆ ਨੀਂਦ ਆਉਂਦੀ ਹੈ। ਨੰਬਰ 20, ਜਾਮਣ ਖਾਣ ਨਾਲ ਸ਼ੂਗਰ ਦੀ ਬਿਮਾਰੀ ਘੱਟ ਹੁੰਦੀ ਹੈ ਅਤੇ ਸਰੀਰ ਵਿੱਚ ਖੂਨ ਦੀ ਕਮੀ ਪੂਰੀ ਹੁੰਦੀ ਹੈ। ਨੰਬਰ 21, ਖਾਣਾ ਖਾਣ ਤੋਂ ਬਾਅਦ ਸਾਨੂੰ 40 ਮਿੰਟ ਤੱਕ ਨਹਾਉਣਾ ਚਾਹੀਦਾ ਹੈ, ਕਦੇ ਵੀ ਤੁਰੰਤ ਨਹੀਂ ਨਹਾਉਣਾ ਚਾਹੀਦਾ। ਨੰਬਰ 22, ਲਸਣ ਨੂੰ ਚੱਬ ਕੇ ਖਾਣ ਨਾਲ ਬਲੱਡ ਸ਼ੂਗਰ ਕੰਟਰੋਲ ਕਰਨ ਵਿੱਚ ਮਦਦ ਮਿਲਦੀ ਹੈ। ਨੰਬਰ 23, ਖਾਲੀ ਪੇਟ ਨਿੰਮ ਦੀਆਂ ਪੱਤੀਆਂ ਚਬਾਉਣ ਨਾਲ ਤੁਹਾਡੇ ਸਰੀਰ ਉੱਤੇ ਖਾਰਸ਼, ਫੋੜੇ ਫਿੰਸੀਆਂ ਦੀ ਸਮੱਸਿਆ ਠੀਕ ਹੋ ਜਾਂਦੀ ਹੈ। ਨੰਬਰ 24, ਅਰੰਡੀ ਦੇ ਤੇਲ ਦੀ ਗੋਡਿਆਂ ਦੇ ਉੱਪਰ ਮਾਲਿਸ਼ ਕਰਨ ਨਾਲ ਗੋਡਿਆਂ ਦਾ ਦਰਦ ਅਤੇ ਸੋਜ ਤੋਂ ਰਾਹਤ ਮਿਲਦੀ ਹੈ। ਨੰਬਰ 25, ਭੋਜਨ ਖਾਣ ਤੋਂ ਬਾਅਦ ਇੱਕ ਚਮਚ ਸੌਂਫ ਖਾਣ ਨਾਲ ਖਾਣਾ ਜਲਦੀ ਹਜ਼ਮ ਹੋ ਜਾਂਦਾ ਹੈ। ਨੰਬਰ 26, ਖਾਲੀ ਪੇਟ ਪਪੀਤੇ ਦਾ ਇਸਤੇਮਾਲ ਕਰਨ ਨਾਲ ਤੇਜ਼ਾਬ ਦੀ ਸਮੱਸਿਆ ਤੋਂ ਰਾਹਤ ਮਿਲਦੀ ਹੈ। ਨੰਬਰ 27, ਤੰਦੂਰ ਦੀ ਬਣੀ ਹੋਈ ਰੋਟੀ ਜਲਦ ਹਜ਼ਮ ਹੁੰਦੀ ਹੈ, ਇਸ ਨਾਲ ਗੈਸ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 28, ਸ਼ੂਗਰ ਅਤੇ ਬਲੱਡ ਪ੍ਰੈਸ਼ਰ ਦੇ ਮਰੀਜ਼ਾਂ ਨੂੰ ਅਰਹਰ ਦੀ ਦਾਲ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਨੰਬਰ 29, ਪੁੰਗਰੀਆਂ ਹੋਈਆਂ ਦਾਲਾਂ ਖਾਣ ਨਾਲ ਸਾਡੇ ਸਰੀਰ ਵਿੱਚ ਪ੍ਰੋਟੀਨ ਦੀ ਮਾਤਰਾ ਵੱਧਦੀ ਹੈ ਅਤੇ ਮੋਟਾਪਾ ਘੱਟ ਕਰਨ ਵਿੱਚ ਮਦਦ ਮਿਲਦੀ ਹੈ। ਨੰਬਰ 30, ਖੀਰਾ ਖਾਣ ਨਾਲ ਸਾਨੂੰ ਪਿਸ਼ਾਬ ਦੀ ਜਲਣ ਤੋਂ ਰਾਹਤ ਮਿਲਦੀ ਹੈ। ਨੰਬਰ 31, ਸਰਦੀਆਂ ਵਿੱਚ ਦਾਲਚੀਨੀ ਦਾ ਇਸਤੇਮਾਲ ਕਰਨ ਨਾਲ ਨਾੜੀਆਂ ਦੀ ਬਲੋਕੇਜ ਠੀਕ ਹੁੰਦੀ ਹੈ। ਨੰਬਰ 32, ਸਰੀਰ ਵਿੱਚੋਂ ਫਾਲਤੂ ਫੈਟ ਖਤਮ ਕਰਨ ਲਈ ਸਾਨੂੰ ਅੰਜੀਰ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਨੰਬਰ 33, ਕੱਚੇ ਟਮਾਟਰ ਉੱਤੇ ਥੋੜ੍ਹਾ ਜਿਹਾ ਕਾਲਾ ਨਮਕ ਲਗਾ ਕੇ ਖਾਣ ਨਾਲ ਸਰੀਰ ਦੇ ਕੀੜੇ ਮਰ ਜਾਂਦੇ ਹਨ। ਨੰਬਰ 34, ਤੂਤੀਆਂ ਖਾਣ ਜਾਂ ਤੂਤੀਆਂ ਦਾ ਰਸ ਪੀਣ ਨਾਲ ਸਫੈਦ ਵਾਲਾਂ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ 35, ਰਾਤ ਨੂੰ ਸੌਣ ਤੋਂ ਪਹਿਲਾਂ ਬਦਾਮ ਦਾ ਤੇਲ ਮੂੰਹ 'ਤੇ ਲਾਉਣ ਨਾਲ ਡਾਰਕ ਸਰਕਲ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ 36, ਖਰਬੂਜਾ ਖਾਣ ਤੋਂ ਬਾਅਦ ਪਾਣੀ ਪੀਣ ਨਾਲ ਸਾਨੂੰ ਹਾਈਆ ਨਾਮ ਦੀ ਬਿਮਾਰੀ ਦਾ ਖਤਰਾ ਹੁੰਦਾ ਹੈ। ਇਸ ਨਾਲ ਸਾਡੇ ਪੇਟ ਨੂੰ ਅਫਰੇਵਾਂ ਹੋ ਜਾਂਦਾ ਹੈ। ਨੰਬਰ 37, ਬੱਚਿਆਂ ਨੂੰ ਸੂਜੀ ਅਤੇ ਦੇਸੀ ਘਿਓ ਦਾ ਪ੍ਰਸ਼ਾਦ ਬਣਾ ਕੇ ਦਿਓ, ਇਸ ਨਾਲ ਬੱਚੇ ਜ਼ਿਆਦਾ ਵੱਧਦੇ ਫੁੱਲਦੇ ਹਨ। ਨੰਬਰ 38, ਮੂੰਹ ਧੋਣ ਦੇ ਸਮੇਂ ਚਿਹਰੇ ਉੱਤੇ ਕੇਲੇ ਦਾ ਗੁੱਦਾ ਲਗਾਓ, ਇਸ ਨਾਲ ਤੁਹਾਡੇ ਚਿਹਰੇ ਦੀ ਚਮਕ ਬਣੀ ਰਹੇਗੀ, ਤੁਸੀਂ ਜਵਾਨ ਦਿਸਣ ਲੱਗ ਜਾਓਗੇ। ਨੰਬਰ 39, ਖਜੂਰ ਨੂੰ ਰਾਤ ਨੂੰ ਪਾਣੀ ਵਿੱਚ ਭਿਉਂ ਦਿਓ, ਸੁਬਾਹ ਉੱਠ ਕੇ ਖਜੂਰ ਖਾਓ ਅਤੇ ਪਾਣੀ ਪੀਓ, ਇਸ ਨਾਲ ਤੁਹਾਡੇ ਖੂਨ ਦੀ ਕਮੀ ਜਲਦੀ ਪੂਰੀ ਹੋਵੇਗੀ। ਨੰਬਰ 40, ਨਮਕ ਦਾ ਘੋਲ ਕੋਲ ਰੱਖ ਕੇ ਸੌਣ ਨਾਲ ਮੱਛਰ ਕੋਲ ਨਹੀਂ ਆਉਂਦੇ। ਨੰਬਰ 41, ਚਨਿਆਂ ਦੀ ਦਾਲ ਉਬਾਲ ਕੇ ਇਸ ਦੇ ਪਾਣੀ ਨਾਲ ਇੱਕ ਹਫ਼ਤਾ ਲਗਾਤਾਰ ਮੂੰਹ ਧੋਣ ਨਾਲ ਰੰਗ ਗੋਰਾ ਹੁੰਦਾ ਹੈ। ਨੰਬਰ 42, ਸਰ੍ਹੋਂ ਦਾ ਤੇਲ ਨੱਕ ਵਿੱਚ ਪਾ ਕੇ ਸੌਣ ਨਾਲ ਪੇਟ ਬਾਹਰ ਨਹੀਂ ਆਉਂਦਾ। ਨੰਬਰ 43, ਰੋਟੀ ਖਾਣ ਬਾਅਦ ਸਾਨੂੰ ਕਦੇ ਵੀ ਥਾਲੀ ਵਿੱਚ ਹੱਥ ਨਹੀਂ ਧੋਣੇ ਚਾਹੀਦੇ। ਨੰਬਰ 44, ਰੋਟੀ ਖਾਣ ਵਾਲੇ ਡੱਬੇ ਵਿੱਚ ਇੱਕ ਟੁਕੜਾ ਅਦਰਕ ਦਾ ਰੱਖ ਦਿਓ, ਇਸ ਨਾਲ ਰੋਟੀਆਂ ਲੰਬੇ ਸਮੇਂ ਤੱਕ ਤਾਜ਼ਾ ਰਹਿੰਦੀਆਂ ਹਨ। ਨੰਬਰ 45, ਪਨੀਰ ਨੂੰ ਗਰਮ ਪਾਣੀ ਵਿੱਚ ਰੱਖਣ ਨਾਲ ਪਨੀਰ ਜ਼ਿਆਦਾ ਸਮੇਂ ਤੱਕ ਤਾਜ਼ਾ ਰਹਿੰਦਾ ਹੈ। ਨੰਬਰ 46, ਪਰੌਂਠੇ ਜੇਕਰ ਤੇਲ ਜਾਂ ਘਿਓ ਦੀ ਥਾਂ ਮੱਖਣ ਲਗਾ ਕੇ ਬਣਾਏ ਜਾਣ, ਇਹ ਜ਼ਿਆਦਾ ਟੇਸਟੀ ਅਤੇ ਨਰਮ ਬਣਦੇ ਹਨ। ਨੰਬਰ 47, ਜੇਕਰ ਤੁਹਾਡੇ ਬੁੱਲ੍ਹ ਫਟ ਜਾਂਦੇ ਹਨ ਤਾਂ ਤੁਹਾਡੇ ਵਿੱਚ ਵਿਟਾਮਿਨ 2 ਦੀ ਕਮੀ ਹੈ, ਇਸ ਲਈ ਤੁਸੀਂ ਮਸ਼ਰੂਮ ਅਤੇ ਦਹੀਂ ਦਾ ਇਸਤੇਮਾਲ ਕਰ ਸਕਦੇ ਹੋ। ਨੰਬਰ 48, ਦਾਲਚੀਨੀ ਉਬਾਲ ਕੇ ਪੀਣ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਰਹਿੰਦਾ ਹੈ। ਨੰਬਰ 49, ਅਦਰਕ ਦੇ ਪਾਣੀ ਦੀ ਭਾਫ਼ ਲੈਣ ਨਾਲ ਨੱਕ ਵਹਿਣ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ 50, ਰੋਟੀ ਨਾਲ ਕੱਚਾ ਪਿਆਜ਼ ਖਾਣ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਰਹਿੰਦਾ ਹੈ ਅਤੇ ਇਹ ਸਾਡੇ ਖੂਨ ਨੂੰ ਪਤਲਾ ਕਰਨ ਵਿੱਚ ਮਦਦ ਕਰਦਾ। ਨੰਬਰ 51, ਜੇਕਰ ਉਮਰ ਤੋਂ ਪਹਿਲਾਂ ਤੁਹਾਡੀ ਦਾੜ੍ਹੀ ਚਿੱਟੀ ਹੋਣ ਲੱਗ ਜਾਵੇ ਤਾਂ ਖਾਲੀ ਪੇਟ ਆਂਵਲੇ ਦਾ ਜੂਸ ਪੀਣਾ ਸ਼ੁਰੂ ਕਰ ਦਿਓ ਅਤੇ ਹਫ਼ਤੇ ਵਿੱਚ ਦੋ ਵਾਰ ਪਿਆਜ਼ ਦਾ ਰਸ ਅੱਧੇ ਘੰਟੇ ਲਈ ਦਾੜ੍ਹੀ ਉੱਪਰ ਲਗਾਓ। ਨੰਬਰ 52, ਬੱਚਿਆਂ ਨੂੰ ਸਰਦੀ ਤੋਂ ਬਚਾਉਣ ਲਈ ਬੱਚਿਆਂ ਦੇ ਪੈਰਾਂ ਦੀਆਂ ਤਲੀਆਂ ਦੇ ਥੱਲੇ ਵਿਕਸ ਦੀ ਮਾਲਿਸ਼ ਕਰੋ। ਨੰਬਰ 53, ਦੁਪਹਿਰ ਟਾਈਮ ਸਾਨੂੰ 20 ਤੋਂ 30 ਮਿੰਟ ਨੀਂਦ ਲੈਣੀ ਜ਼ਰੂਰੀ ਹੈ, ਇਸ ਨਾਲ ਸਾਡਾ ਸਰੀਰ ਤਾਜ਼ਾ ਰਹਿੰਦਾ ਹੈ। ਨੰਬਰ 54, ਰੋਜ਼ਾਨਾ ਸਵੇਰੇ ਨੰਗੇ ਪੈਰ ਘਾਹ ਉੱਤੇ ਤੁਰਨ ਨਾਲ ਅੱਖਾਂ ਦੀ ਰੌਸ਼ਨੀ ਵੱਧਦੀ ਹੈ। ਨੰਬਰ 55, ਭੋਜਨ ਖਾਣ ਬਾਅਦ ਸਾਨੂੰ ਹਮੇਸ਼ਾ ਖੱਬੇ ਪਾਸੇ ਕਰਵਟ ਲੈ ਕੇ ਸੌਣਾ ਚਾਹੀਦਾ, ਇਸ ਨਾਲ ਭੋਜਨ ਜਲਦੀ ਹਜ਼ਮ ਹੁੰਦਾ ਹੈ, ਦਿਲ ਤੰਦਰੁਸਤ ਰਹਿੰਦਾ ਹੈ। ਹਾਂਜੀ, ਆਪਣੀ ਇਹ ਵੀਡੀਓ ਆਮ ਜਾਣਕਾਰੀ ਉੱਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਸਮੱਸਿਆ ਹੈ ਤਾਂ ਆਪਣੇ ਡਾਕਟਰ ਦੀ ਸਲਾਹ ਲਓ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।